ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸਮਾਣੇ ਦੀ ਟੀਮ ਪਿੰਡ ਬੰਮਣੇ ਵਿੱਚ ਇੱਕ ਕਿਸਾਨ ਦੇ ਖੇਤ ਵਿੱਚ ਜੋ ਕਣਕ ਵਿੱਚ ਪਰਾਲੀ ਬੀਜੀ ਸੀ, ਉਸ ਵਿੱਚ ਸੁੰਡੀ ਪੈਣ ਕਰਕੇ 4 ਕਿੱਲਿਆਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਸਰਕਾਰ ਤੋਂ ਪ੍ਰਸ਼ਾਸਨ ਇੱਥੇ ਕੋਈ ਨਹੀਂ ਆਇਆ, ਨਾ ਕੋਈ ਖੇਤੀਬਾੜੀ ਮਹਿਕਮਾ ਆਇਆ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਕ ਕਿਸਾਨ ਦੇ ਜਿਹੜੀ ਕਿ ਆ ਪਰਾਲੀ ਨੂੰ ਅੱਗ ਨਾ ਲਾਉਣ ਕਾਰਨ ਕਣਕ ਬੀਜੀ ਹੈ ਤੇ ਉਹਦੇ ਵਿੱਚ ਸੁੰਡੀ ਪੈ ਗਈ। ਸੁੰਡੀ ਦਾ ਐਡਾ ਤਕੜਾ ਹਮਲਾ ਹੋਇਆ ਕਿ ਕਣਕ ਸਾਰੀ ਖਰਾਬ ਹੋ ਗਈ। ਲਗਭਗ ਕਈ ਕਿੱਲਿਆਂ ਦੇ ਵਿੱਚ ਕੁਛ ਸਾਰੀ ਦੀ ਸਾਰੀ ਵੀ ਬੀਜਣੀ ਪਈ ਆ, ਜਾਂ ਜਿੱਥੇ ਜ਼ਿਆਦਾ ਪਰਾਲੀ ਸੀ ਉੱਥੇ ਸੁੰਡੀ ਨੇ ਹਮਲਾ ਜ਼ਿਆਦਾ ਕੀਤਾ, ਉੱਥੋਂ ਵਾਹਿਆ ਗਿਆ। ਆ ਸਾਡੇ ਨਾਲ ਪਿੰਡ ਬੰਮਣਾ ਦੇ ਕਿਸਾਨ ਵੀ ਖੜੇ ਨੇ, ਜਿਨ੍ਹਾਂ ਦੇ ਖੇਤ ਦੇ ਵਿੱਚ ਅਸੀਂ ਮੌਕਾ ਦੇਖਣ ਵਾਸਤੇ ਯੂਨੀਅਨ ਵੱਲੋਂ ਆਏ ਹਾਂ। ਹਾਂਜੀ ਬਾਈ ਜੀ, ਇਹ ਕੀ ਗੱਲ ਹੋਈ ਹੈ?
ਇਹ ਪਰਾਲੀ 'ਚ ਬੀਜੀ ਤੀ ਜੀ ਕਣਕ।
ਹਾਂਜੀ।
ਉਹਦੇ ਕਰਕੇ ਇਹ ਜਦੋਂ ਆਹ ਕਣਕ ਹੋ ਗਈ 20 ਕੁ ਦਿਨਾਂ ਦੀ, ਉਹਦੀ ਸੁੰਡੀ ਪੈ ਗਈ ਇਹਨੂੰ।
ਠੀਕ ਹੈ ਜੀ।
ਹਾਂ, ਇਹਦੇ ਵਿੱਚ ਕਲੋਰੋ ਵੀ ਪਾ ਕੇ ਅਸੀਂ ਨੇ ਪਾਣੀ ਵੀ ਦਿੱਤਾ ਵੀ ਉਹਦੇ ਨਾਲ ਹਟ ਜੂਗੀ, ਫੇਰ ਵੀ ਨਹੀਂ ਹਟੀ। ਜਦੋਂ ਹਟੀ ਨਾ, ਫੇਰ ਆਹ ਦੂਜੀ ਦਵਾਈ ਪਾਈ, ਉਹ ਕੋਰਾਜਨ ਦੀ ਸਪਰੇਅ ਕਰੀ, ਉਹਦੇ ਨਾਲ ਵੀ ਨਹੀਂ ਹਟੀ ਹੈਗੀ ਪੂਰੀ ਤਰ੍ਹਾਂ ਫੇਰ ਵੀ।
ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਜੀ ਤੁਹਾਡੇ ਲਵੇ?
ਨਾ, ਕੋਈ ਨਹੀਂ ਆਇਆ ਸਾਡੇ।
ਕੋਈ ਖੇਤੀਬਾੜੀ ਮਹਿਕਮੇ ਚੋਂ ਜੀ?
ਨਾ, ਉਹਨਾਂ ਕੋਲੇ ਜਾ ਕੇ ਆਏ ਤੇ ਉਹ ਕਹਿੰਦੇ ਦੁਬਾਰੇ ਬੀਜ ਦਿਓ, ਇਹਦਾ ਕੋਈ ਹੱਲ ਨਹੀਂ ਹੈਗਾ।
ਹਾਂਜੀ ਪ੍ਰਧਾਨ ਜੀ।
ਹਾਂਜੀ, ਅੱਜ ਅਸੀਂ ਤੁਹਾਡੇ ਆਪਣੇ ਮਾਧਿਅਮ ਰਾਹੀਂ ਡੀਸੀ ਸਾਹਿਬ ਪਟਿਆਲਾ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਪਹਿਲਾਂ ਵੀ ਵੱਖ-ਵੱਖ ਸਮਿਆਂ ਦੇ ਉੱਤੇ ਡੀਸੀ ਸਾਹਿਬ ਨਾਲ ਇਸ ਮੁੱਦੇ ਤੇ, ਅੱਗ ਲਾਉਣ ਦੇ ਮੁੱਦੇ ਤੇ ਆਪਾਂ ਨੇ ਗੱਲ ਕੀਤੀ ਹੈ ਕਈ ਵਾਰ, ਪਰ ਉਹਨਾਂ ਦਾ ਕਹਿਣ ਸੀ ਵੀ ਤੁਸੀਂ ਪਰਾਲੀ ਨੂੰ ਵਿੱਚ ਵਾਹੋ, ਰੇਹ ਪੈਂਦਾ ਜਾਂ ਅਸੀਂ ਤੁਹਾਨੂੰ ਸਾਰੇ ਸਾਧਨ ਮੁਹੱਈਆ ਕਰਾਵਾਂਗੇ। ਨਾ ਤਾਂ ਕੋਈ ਸਾਨੂੰ ਕੋਈ ਇਸ ਤਰ੍ਹਾਂ ਦੇ ਲੋੜੀਂਦੇ ਸਾਧਨ ਪੂਰੇ ਮੁਹੱਈਆ ਕਰਵਾਏ ਨੇ, ਹੈਪੀ ਸੀਡਰ ਵਗੈਰਾ, ਤੇ ਜੇ ਕਿਸਾਨਾਂ ਨੇ ਬੀਜੀ ਹੈ ਤਾਂ ਉਹਦਾ ਖਮਿਆਜਾ ਭੁਗਤਣਾ ਅੱਜ ਪੈ ਰਿਹਾ। ਅਸੀਂ ਇਸੇ ਗੱਲ ਨੂੰ ਪਿਛਲੇ ਸਾਲਾਂ ਨੂੰ ਦੇਖਦੇ ਹੋਏ ਇਹ ਗੱਲ ਅਸੀਂ ਪਹਿਲਾਂ ਵੀ ਧਿਆਨ 'ਚ ਰੱਖਦੇ ਹੋਏ ਡੀਸੀ ਸਾਹਿਬ ਨਾਲ ਮੀਟਿੰਗ ਕਰੀ ਵੀ ਅੱਗ ਲਾਉਣ ਦਾ ਜੇ ਜ਼ਿਆਦਾ ਨਹੀਂ ਤਾਂ ਸਾਨੂੰ ਉੱਪਰਲਾ ਫੂਸ ਜਿਹੜਾ ਕੰਬਾਈਨ ਕੱਟ ਕੇ ਕੱਢਦੀ ਹੈ, ਉਹਦੇ ਉਹੀ ਫੂਕਣ ਦਾ ਦਿੱਤਾ ਜਾਵੇ ਤਾਂ ਕਿ ਸਾਡੀਆਂ ਇਹ ਫਸਲਾਂ ਸਹੀ ਹੋ ਸਕਣ। ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਵੀ ਅਸੀਂ ਇਹ ਪਰਾਲੀ ਫੂਕ ਕੇ ਪ੍ਰਦੂਸ਼ਣ ਕਰਦੇ ਹਾਂ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਖਤਰਨਾਕ ਜ਼ਹਿਰੀਲੀਆਂ ਗੈਸਾਂ, ਜੋ ਵੀ ਸਰਕਾਰ ਸਾਡੇ ਤੇ ਬਲੇਮ ਲਾਉਂਦੀ ਹੈ, ਅਸੀਂ ਕੋਈ ਸ਼ੌਂਕ ਨੂੰ ਨਹੀਂ ਕਰਦੇ। ਆਹ ਦਿਨ ਨਾ ਦੇਖਣੇ ਪੈਣ, ਅਸੀਂ ਇਸ ਕਰਕੇ ਅਗਾਊਂ ਪ੍ਰਬੰਧ ਕਰਦੇ ਰਹਿੰਦੇ ਸੀ, ਡੀਸੀ ਸਾਹਿਬ ਕੋਲੇ ਵੀ ਗੱਲ ਪਹੁੰਚਾਈ, ਪਰ ਆਹ ਦੇਖੋ ਹੁਣ ਇਹ ਕਿਸਾਨ ਨੂੰ ਦੂਹਰੀ ਮਾਰ ਪੈ ਗਈ ਹੈ। ਪਹਿਲਾਂ ਡੀਏਪੀ ਪਾਇਆ, ਦੂਜੀ ਗੱਲ ਤੇ ਡੀਏਪੀ ਪਹਿਲਾਂ ਹੀ ਨਹੀਂ ਮਿਲਦਾ, ਹੁਣ ਦੁਬਾਰਾ ਡੀਏਪੀ ਵੀ ਪਾਉਣਾ ਪੈਣਾ ਹੈ, ਬੀਜ ਵੀ ਪਾਉਣਾ ਪੈਣਾ ਹੈ ਤੇ ਮਸ਼ੀਨਰੀ ਵੀ ਦੁਬਾਰਾ ਦੁਬਾਰਾ ਲਿਆਉਣੀ ਪੈਣੀ ਹੈ ਇੱਥੇ, ਤੇਲ ਖਰਚਾ ਸਾਰਾ। ਤਾਂ ਕਿਸਾਨ ਕੋਲੇ ਹੋਰ ਕੀ ਰਹਿ ਜਾਣਾ? ਕਿਸਾਨ ਕੋਲੇ ਜਾਂ ਤਾਂ ਗਲ 'ਚ ਪਾਉਣ ਨੂੰ ਰੱਸਾ ਰਹਿ ਜਾਣਾ ਫੰਦਾ, ਜਾਂ ਫਿਰ ਸਾਡੇ ਕੋਲੇ ਸਲਫਾਸ ਹੈ। ਹੋਰ ਇਹੀ ਗੱਲ ਨੂੰ ਕੀ ਹੈ ਭਈ ਇੱਕ ਪਾਸੇ ਤੁਸੀਂ WGOT ਦੀਆਂ ਰਿਪੋਰਟਾਂ ਲਿਆ ਕੇ ਸਾਡੇ ਤੇ ਥੋਪ ਰਹੇ ਹੋ, ਪਰ ਜਿਹੜੀ ਅਸੀਂ ਪਹਿਲਾਂ ਆਪਣੀ ਪਰੰਪਰਾਗਤ ਖੇਤੀ ਕਰਦੇ ਤੇ ਉਦੋਂ ਵੀ ਭਟਕਾ ਰਹੇ ਹੋ। ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਸਾਨੂੰ ਇਹ ਚੀਜ਼ਾਂ ਦਾ ਕੋਈ ਹੱਲ ਪ੍ਰੋਪਰ ਕੱਢ ਕੇ ਦੇਵੇ ਸਰਕਾਰ। ਇੱਥੇ ਕੋਈ ਨਾ ਖੇਤੀਬਾੜੀ ਮਹਿਕਮੇ ਵਾਲਾ ਪਹੁੰਚਿਆ, ਨਾ ਐਸਡੀਐਮ ਆਇਆ, ਨਾ ਕੋਈ ਡੀਸੀ ਵੱਲੋਂ ਕੋਈ ਟੀਮ ਹੁਣ ਆਈ ਹੈ। ਅੱਗ ਲਾਉਣ ਵੇਲੇ ਇਹਨਾਂ ਦਾ ਸੈਟਲਾਈਟ ਤਿਆਰ ਹੁੰਦਾ, ਹੁਣ ਸੈਟਲਾਈਟ ਅੰਨਾ ਹੋ ਗਿਆ ਇਹਨਾਂ ਦਾ, ਇਹਨਾਂ ਨੂੰ ਕੁਝ ਨਹੀਂ ਦਿਖਦਾ ਹੈਗਾ ਜੀ।
ਧੰਨਵਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਨਰਲ ਸਕੱਤਰ ਬਲਾਕ ਸਮਾਣਾ। ਅੱਜ ਜਿਹੜਾ ਅਸੀਂ ਆ ਖੇਤ 'ਚ ਖੜ੍ਹੇ ਹਾਂ, ਪ੍ਰਧਾਨ ਜੀ ਨੇ ਤੁਹਾਨੂੰ ਦੱਸ ਦਿੱਤਾ ਪਹਿਲਾਂ ਵੀ ਜਦੋਂ ਆਪਣੇ ਜੀਰੀ ਵੱਢੀ ਹੈ ਤਾਂ ਮਹਿਕਮਾ ਆਇਆ ਫਿਰ ਤਾਂ ਰਹਿ ਕੀੜੀਆਂ ਵਾਂਗੂ ਵੀ ਕਿਤੇ ਅੱਗ ਨਾ ਲਾ ਦਿਓ, ਸਾਡੀਆਂ ਜੀਰੀਆਂ ਤਾਂ ਮੰਡੀਆਂ 'ਚ ਰੁਲਦੀਆਂ ਰਹੀਆਂ ਨੇ। ਪਰ ਇਹ ਮਹਿਕਮਾ ਸਾਡੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਦਾ ਰਿਹਾ, ਪਰ ਉਹ ਪਰਾਲੀ ਜਿਹੜੀ ਤਕਰੀਬਨ ਸਾਡਾ 8% ਪ੍ਰਦੂਸ਼ਣ ਹੁੰਦਾ, ਜਿਹੜਾ 92% ਹੈ ਉਹ ਸਾਰਾ ਦੂਆ ਗੱਡੀਆਂ ਤੋਂ, ਬੜੀਆਂ ਬੜੀਆਂ ਫੈਕਟਰੀਆਂ ਤੋਂ, ਵੱਡੇ ਵੱਡੇ ਜਿਹੜੇ ਕਾਰਖਾਨੇ ਨੇ ਉਹਨਾਂ ਤੋਂ ਹੁੰਦਾ, ਸਾਰਾ ਸਾਲ ਹੁੰਦਾ। ਸਾਡਾ 20 ਦਿਨ ਜਿਹੜਾ ਪ੍ਰਦੂਸ਼ਣ 8% ਉਹ ਹੁੰਦਾ, ਉਹ ਇਹਨਾਂ ਸਰਕਾਰਾਂ ਨੂੰ ਚੁੱਭਦਾ। ਸਾਡੇ ਤੇ ਸਾਰੇ ਪ੍ਰਸ਼ਾਸਨ, ਪੁਲਿਸ ਹੋਵੇ ਜਾਂ ਉਹ ਖੇਤੀਬਾੜੀ ਮਹਿਕਮਾ, ਉਹ ਸਾਡਾ ਸਾਰੇ ਤੇ ਆ ਕੇ ਸਾਡੀਆਂ ਜੀਰੀਆਂ ਦਾ ਖਿਆਲ ਕੀਤਾ ਨਹੀਂ, ਸਾਡੀ ਜਿਹੜੀ ਪਰਾਲੀ ਕੰਨੀ ਦੇਖਦੇ ਰਹੇ ਨੇ। ਆਹ ਦੇਖ ਲਓ ਤਜਰਬਾ ਪਹਿਲਾਂ ਪ੍ਰਧਾਨ ਜੀ ਨੇ ਦੱਸਿਆ, ਇਹ 'ਤੇ ਪਹਿਲਾਂ DAP ਉਹ ਪਹਿਲਾਂ ਸਾਨੂੰ ਮਿਲਿਆ ਨਹੀਂ, ਉਹ ਬੜਾ ਮੁਸ਼ਕਲ ਨਾਲ ਤਿਆਰ ਕੀਤਾ, ਲਿਆ ਕਿਸੇ ਤੋਂ ਬਲੈਕ ਵਗੈਰਾ। ਆਹ ਦੁਬਾਰੇ ਫੇਰ ਜਿਹੜਾ ਵਾਹ ਕੇ ਬੀਜਿਆ ਦੁਬਾਰੇ ਫੇਰ ਇਹ 'ਤੇ ਫੇਰ ਖਰਚਾ ਪੈ ਗਿਆ। ਇਹ 'ਤੇ ਦੋ ਵਾਰੀ ਸਾਡੇ ਕਿਸਾਨ ਨੇ ਜਿਹੜਾ ਸਪਰੇਅ ਕਰਤਾ ਭੁੰਡੀ ਦਾ, ਪਰ ਭੁੰਡੀ ਮਰੀ ਨਹੀਂ। ਸੋ ਆਹ ਖਰਚਾ ਜਿਹੜਾ ਇਹ ਕੌਣ ਦੇਊਗਾ? ਇਹ ਸਰਕਾਰਾਂ ਦੇਣਗੀਆਂ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੰਗ ਕਰਦੇ ਹਾਂ ਵੀ ਜਿਹੜਾ ਕਿਸਾਨ ਦਾ ਕਿਤੇ ਵੀ ਸੁੰਡੀ ਨਾਲ, ਕਿਉਂਕਿ ਇਹ ਸਰਕਾਰ ਦੀ ਅਣਗਹਿਲੀ ਕਾਰਨ ਹੋਇਆ, ਜੇ ਸਾਨੂੰ ਫੂਸ ਨੂੰ ਅੱਗ ਲਾਉਣ ਦੇ ਦੇਣ ਤਾਂ ਉਹਦੇ ਨਾਲ ਕੋਈ ਐਡਾ ਨੁਕਸਾਨ ਨਹੀਂ ਹੁੰਦਾ, ਉਹਦੇ ਨਾਲ ਸਾਡੀ ਜਿਹੜੀ ਫਸਲ ਹੈ ਵਧੀਆ ਹੁੰਦੀ ਹੈ। ਸੋ ਇਹ ਨੁਕਸਾਨ ਜਿਹੜਾ ਸਰਕਾਰ ਨੂੰ ਭਰਨਾ ਪਊਗਾ, ਨਹੀਂ ਅਸੀਂ ਜਿਹੜੇ ਮੁਜ਼ਾਹਰੇ ਧਰਨੇ ਨੇ ਸ਼ੁਰੂ ਕਰਾਂਗੇ। ਨਹੀਂ ਸਰਕਾਰ ਆਪ ਪਹਿਲਾਂ ਦੇਖ ਕੇ ਫਿਰ ਇਹ ਨਾ ਕਹੇ ਵੀ ਇਹ ਸੜਕਾਂ ਰੋਕਦੇ ਨੇ, ਇਹ ਸਾਨੂੰ ਤੰਗ ਕਰਦੇ ਨੇ। ਸੋ ਮੇਰੀ ਬੇਨਤੀ ਹੈ, ਭਾਵੇਂ ਉਹ ਖੇਤੀਬਾੜੀ ਮਹਿਕਮਾ ਹੈ, ਭਾਵੇਂ ਉਹ SDM ਸਾਹਿਬ ਨੇ, ਭਾਵੇਂ ਉਹ DC ਹੈ, ਇਹਨਾਂ ਨੂੰ ਧਿਆਨ ਦੇ ਕੇ ਜਿਹੜਾ ਸਾਡਾ ਇਹ ਮਸਲਾ ਹੱਲ, ਸਾਡੀ ਜਿਹੜਾ ਇੱਥੇ ਮੁਆਵਜ਼ਾ, ਇਹ ਇੱਥੇ ਖਰਚਾ ਆਇਆ ਦੁਬਾਰੇ, ਉਹਦੀ ਭਰਪਾਈ ਹੈ ਜਿਹੜੀ ਉਹ ਮਹਿਕਮੇ ਨੂੰ ਕਰਨੀ ਚਾਹੀਦੀ। ਧੰਨਵਾਦ।
ਮੈਂ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਸਵਿੰਦਰ ਸਿੰਘ ਬਿਸ਼ਨਪੁਰਾ। ਅੱਜ ਅਸੀਂ ਬੰਮਣਾ ਪਿੰਡ ਵਿੱਚ ਇੱਕ ਕਿਸਾਨ ਦੇ ਖੇਤ 'ਚ ਖੜ੍ਹੇ ਹਾਂ, ਜਿਹੜਾ ਜਿੱਥੇ ਜਿੱਥੇ ਫੂਸ ਰਿਹਾ ਹੋਇਆ ਉੱਥੇ 20 ਦਿਨਾਂ ਦੇ ਬਾਅਦ ਉੱਗਣ ਤੋਂ ਬਾਅਦ ਇਹ ਕਣਕ ਨੂੰ ਜਿਹੜੀ ਹੈ ਸੁੰਡ ਹੈ ਉਹ ਖਾ ਗਿਆ। ਜਦੋਂ ਕਿਸਾਨ ਨੇ ਕਣਕ ਭਰੀ ਵੀ, ਭਰ ਕੇ ਦਵਾਈ ਵੀ ਪਾਈ ਹੈ ਚ ਕਲੋਰੋ ਵੀ ਪਾਤੀ, ਕੋਰੋਜਨ ਵੀ ਪਾਤੀ, ਪਰ ਇਹ ਕੋਈ ਦਵਾਈ ਇਹ 'ਤੇ ਅਸਰ ਨਹੀਂ ਕਰਦੀ। ਅਸੀਂ ਪ੍ਰਸ਼ਾਸਨ ਨੂੰ ਕੱਲ੍ਹ ਜਾ ਕੇ ਵੀ ਮਿਲੇ ਤੇ ਪਿੰਡ ਕਲਬੁਰਛਾਂ 'ਚ ਜਿਹੜੇ ਸਾਡੇ ਕਿਸਾਨਾਂ ਤੇ 5-5 ਹਜ਼ਾਰ ਦੇ ਜਾਂ ਹੋਰ 2-2 ਹਜ਼ਾਰ ਦੇ ਜੁਰਮਾਨੇ ਪਾਏ ਨੇ, ਉਹ ਪੁਲਿਸ ਸਾਨੂੰ ਤੰਗ ਕਰਦੀ ਰਹੀ ਹੈ।
ਅਸੀਂ ਕੱਲ੍ਹ ਡੀਐਸਪੀ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਕਿਹਾ ਵੀ ਜੇ ਸਾਨੂੰ ਪੁਲਿਸ ਪਿੰਡਾਂ 'ਚ ਜਾ ਕੇ ਤੰਗ ਕਰੂਗੀ, ਅਸੀਂ ਪੁਲਿਸ ਦਾ ਘਿਰਾਓ ਵੀ ਕਰਾਂਗੇ। ਅਤੇ ਐਸਡੀਐਮ ਸਾਹਿਬ ਨਾਲ ਵੀ ਸਾਡੀ ਕੱਲ੍ਹ ਗੱਲ ਹੋਈ ਹੈ ਸਮਾਣੇ, ਉਹਨਾਂ ਨੂੰ ਵੀ ਕਿਹਾ, ਉਹਨਾਂ ਨੂੰ ਪੀਡੀਐਫ ਬਣਾ ਕੇ ਵੀ ਦਿੱਤੀ ਅਸੀਂ, ਵੀਡੀਓ ਪਾ ਕੇ ਦੋ ਤਿੰਨ ਵੀਡੀਓ ਬਣਾ ਕੇ ਪਾਈਆਂ ਨੇ ਇਹ ਸੁੰਡੀ ਬਾਰੇ। ਪਰ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਤਾਂ ਹੈਗਾ ਤੀ ਵੀ ਅਸੀਂ ਟੀਮਾਂ ਭੇਜਾਂਗੇ, ਖੇਤੀਬਾੜੀ ਅਫਸਰ ਨੂੰ ਭੇਜਾਂਗੇ, ਪਰ ਅੱਜ ਤੱਕ ਸਾਡੇ ਕੋਈ ਟੀਮ ਨਹੀਂ ਆਈ। ਕੋਈ ਮਹਿਕਮਾ ਆ ਕੇ ਸਾਨੂੰ ਐ ਨਹੀਂ ਕਹਿ ਕੇ ਆਇਆ ਵੀ ਹਾਂ ਭਾਈ, ਤੁਹਾਡਾ ਇਹ ਨੁਕਸਾਨ ਹੋਇਆ। ਜਦੋਂ ਹੁਣ ਡੀਏਪੀ ਵੀ ਨਹੀਂ ਸਾਨੂੰ ਮਿਲ ਰਿਹਾ ਤੀ ਪਹਿਲਾਂ, ਮਸਾਂ ਅਸੀਂ ਡੀਏਪੀ ਲੈ ਕੇ ਜਾਂ 16-16 ਜਾਂ ਹੋਰ ਖਾਦਾਂ ਲੈ ਕੇ ਮਸਾਂ ਕਣਕ ਬੀਜੀ ਹੈ। ਪਰ ਅੱਜ ਅਸੀਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਵੀ ਇਹਨਾਂ ਦਾ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ ਹੈ। ਜੇ ਸਾਨੂੰ ਮੁਆਵਜ਼ਾ ਨਾ ਮਿਲਿਆ, ਇਹ ਕਿਸਾਨ ਐਸਡੀਐਮ ਦਫ਼ਤਰ ਦਾ, ਡੀਸੀ ਦਫ਼ਤਰ ਦਾ ਅਸੀਂ ਫਿਰ ਘਿਰਾਓ ਕਰਨ ਤੱਕ ਵੀ ਜਾਵਾਂਗੇ, ਜੇ ਸਾਡੇ ਕਿਸਾਨਾਂ ਨੂੰ ਨਾ ਮੁਆਵਜ਼ਾ ਮਿਲਿਆ। ਇਸ ਤੋਂ ਬਿਨਾਂ ਸਾਡੀ ਜੇ ਫਸਲ ਹੀ ਨਾ ਹੋਈ ਤਾਂ ਕਿਸਾਨਾਂ ਦੇ ਪੱਲੇ ਕੀ ਰਹਿ ਗਿਆ? ਪੱਲੇ ਸਾਡੇ ਲਵੇ ਸਲਵਾਸ ਦੀਆਂ ਗੋਲੀਆਂ ਤੇ ਬਸ ਇੱਕ 2 ਮੀਟਰ ਦਾ ਪਰਨ ਹੀ ਰਹਿ ਗਿਆ। ਇਹ ਸਾਡੇ ਕਿਸਾਨ ਖੁਦਕੁਸ਼ੀਆਂ ਕਰਨ ਨੂੰ ਤੁਲੇ ਪਏ ਨੇ। ਇਹ ਸਰਕਾਰ ਜਮੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਕਿਸਾਨਾਂ ਦਾ ਗਲਾ ਘੁੱਟਣ ਤੱਕ ਤੁਲੀ ਹੋਈ ਹੈ। ਅਸੀਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਨਾਂ ਦਾ ਵੱਧ ਤੋਂ ਵੱਧ ਮੁਆਵਜ਼ਾ ਦੇਵੇ, ਨਹੀਂ ਮੁਆਵਜ਼ਾ ਦੇਣਾ, ਅਸੀਂ ਉਹਨਾਂ ਦੇ ਦਫ਼ਤਰ ਵੀ ਘੇਰਾਂਗੇ। ਜੇ ਕੋਈ ਹੋਰ ਪੁਲਿਸ ਵਾਲਾ ਵੀ ਆਊਗਾ ਸਾਤੋਂ, ਉਹਨਾਂ ਨੂੰ ਵੀ ਅਸੀਂ ਉਰੇ ਬੰਨ੍ਹ ਕੇ ਬਿਠਾਵਾਂਗੇ, ਪਰ ਸਾਡੇ ਲਵੇ ਇਹੀ ਚਾਰਾ ਰਹਿ ਗਿਆ। ਧੰਨਵਾਦ ਜੀ।